ਲਓ ਗਾਇਸ, ਮੈਂ ਤੇ ਨੀਤ ਜਾ ਰਹੇ ਆ ਬੁਲਟ ਤੇ, ਪਰ ਸੁਣਦਾ ਕੁਝ ਨਹੀਂ ਤੇ ਮੈਂ ਅੱਜ ਪਰਨੀਤ ਨਾਲ ਪਹਿਲੀ ਵਾਰੀ ਬੁਲਟ ਤੇ ਆਈ ਆ ਤੇ ਮੈਂ ਨੀਤ ਨੂੰ ਕਹਿੰਦੀ ਹੌਲੀ ਚਲਾ। ਪਰਨੀਤ ਨੂੰ ਵੇ ਤੇਲ ਹੈਗਾ ਇਹਦੇ 'ਚ?
ਹਾਂ, ਥੋੜਾ ਥੋੜਾ ਥੋੜਾ।
ਹੈਗਾ ਥੋੜਾ ਤੇ ਮੋੜ ਆਵਾਂਗੀਆਂ। ਹੌਲੀ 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 ਹੌਲੀ, ਕਿਤੇ ਨਹਿਰ 'ਚ ਜਾਈਏ ਆਪਾਂ। ਚੱਲ ਚੱਲ ਚੱਲ।
ਰੋਡ ਕੇ ਲਿਆਉਣਾ ਫਿਰ।
ਹਾਂ ਹਾਂ। ਲਓ ਜੀ, ਮੈਂ ਆਪਣਾ ਦੰਦ ਦਿਖਾਣ ਚੱਲੀ ਆ। ਪਰਨੀਤ ਨਾਲ ਬੋਤਲ ਉਤਾਰ ਕੇ ਗਈ ਆ, ਫਿਰ ਦੁਖਣ ਲੱਗ ਪਿਆ। ਅੱਜ ਮੈਂ ਪਰਨੀਤ ਨਾਲ ਚੱਲੀ ਆ। ਵਾਹ, ਕਿਵੇਂ ਫੀਲ ਹੋ ਰਿਹਾ?
ਬਹੁਤ ਘੈਂਟ ਆ।
ਬਹੁਤ ਘੈਂਟ। ਫਤਿਹ, ਆ ਜਾਓ ਇੱਧਰ। ਤੁਸੀਂ ਮਿਸਤਰੀਆਂ ਦੇ ਐਨਕਾਂ ਲਾ ਕੇ ਜਾਣਾ ਸੀ ਨਾ ਬੁਲਟ ਤੇ।
ਮੇਰੇ ਤਾਂ ਅੱਖ 'ਚ ਕੁਛ ਪੈ ਗਿਆ ਯਾਰ।
ਲਓ ਜੀ, ਮੈਂ ਤੇ ਪਰਨੀਤ ਦਵਾਈ ਲੈਣ ਗਏ ਸੀ, ਆ ਗਏ ਘਰੇ ਤੇ ਉੱਥੇ ਰੋਡ ਤੇ ਕੁਛ ਨਹੀਂ ਹੈ, ਤਾਂ ਵੀਡੀਓ ਬਣਾਈਆਂ।
ਪਤਾ ਨਹੀਂ।
ਹੁਣ ਤੋਂ ਕਿਤੇ ਤੁਸੀਂ ਮੈਸੇਜ ਕਰੋਗੇ ਵੀਡੀਓ ਕਿਉਂ ਬਣਾਈਆਂ ਨੇ। ਇੱਧਰ ਸਾਡੇ ਮਿਸਤਰੀ ਸਾਹਿਬ ਕੰਧ ਕਰ ਰਹੇ ਨੇ ਅੱਜ।
ਰੋਡ ਸਾਫ।
ਕਹਿੰਦੇ ਤੁਹਾਡੀ ਕੰਧ ਸਾਰੀ ਕਰ ਦੇਣੀ ਅੱਜ ਅਸੀਂ। ਦੋ ਹੀ ਵਾਰ ਦਿੱਤੇ ਨੇ। ਇਹਦਾ ਨਹੀਂ ਤਾਂ ਉੱਥੋਂ ਤੱਕ ਜਾਣੀ, ਸੱਤ ਅੱਠ ਵਾਰ ਜਾਣੇ ਨੇ ਅਜੇ, ਦੋ ਹੋਏ ਨੇ ਅਜੇ। ਤੇ ਅੱਜ ਸਾਡੇ ਡਾਊਨ ਸੀਲਿੰਗ ਵਾਲੇ ਵੀ ਨਹੀਂ ਆਏ ਹੈਗੇ। ਫਤਿਹ ਅੰਦਰ ਆ? ਫਤਿਹ, ਬਾਹਰ ਸਾਈਕਲ ਚਲਾ ਲਾ, ਅੰਦਰ ਜਗ੍ਹਾ ਬਾਹਰ ਘੱਟ ਹੈ ਜਗ੍ਹਾ, ਅੰਦਰ ਵੜ ਗਿਆ ਜਿਹੜਾ। ਚਲੋ ਜੀ, ਇੱਧਰ ਗੇਟ ਵਾਲੀ ਵੀ ਇਹਨਾਂ ਨੇ ਨੀਂਹ ਭਰਤੀ ਹੈ, ਪਿੱਲਰ ਲਾ, ਕੀ ਕਹਿੰਦੇ ਹੁੰਦੇ ਇਹਨੂੰ, ਸਰੀਆ ਸੁਰੀਆ ਪਾ ਕੇ ਬੰਨਤਾ ਇਹ ਸਾਰਾ, ਮਜ਼ਬੂਤ ਹੋ ਜੂਗੀ। ਫਤਿਹ, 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 ਡਿੱਗ ਜਾਣਾ, ਡਿੱਗ ਜਾਣਾ ਤੂੰ। ਲਓ ਜੀ, ਬੋਰਡ ਆ ਗਏ ਨੇ ਜਿਹੜੇ ਡਾਊਨ ਸੀਲਿੰਗ ਵਾਲੇ ਨੇ।
ਤਾਂ ਹੀ ਮੈਂ ਸੋਚਾਂ ਮੈਂ ਸਮੈਲ ਮੈਨੂੰ ਕਿੱਥੋਂ ਆ ਰਹੀ ਹੈ ਇੰਨੀ ਸੋਹਣੀ, ਮੈਂ ਕਿਹਾ ਮਿੱਟੀ ਦੀ।
ਉਹ ਮਿੱਟੀ ਇੱਥੇ ਪਾਣੀ ਸੁੱਟਿਆ ਮੈਂ, ਪਾਣੀ ਦੀ ਸਮੈਲ।
ਤੁਸੀਂ ਨਾਲ ਹੀ ਤਾਂ ਰਲੋ ਮੇਰੇ, ਤੂੰ ਐ ਤਾਂ ਦੱਸੋ ਵੀ ਇੱਧਰ ਨੂੰ ਚੱਲਣਾ, ਇੱਧਰ ਨੂੰ ਚੱਲਣਾ, ਮੈਂ ਪਿੰਡ 'ਚ ਹੀ ਆ ਵੜਿਆ।
ਇਸ ਟਾਈਮ ਟਾਈਮ ਹੋ ਗਿਆ ਛੇ ਵਜੇ ਦਾ, ਸਾਢੇ ਸਵਾ ਛੇ ਦਾ ਟਾਈਮ ਹੋ ਗਿਆ। ਲਓ ਜੀ, ਅੰਕਲ ਉਹਦੀ ਬੋਰਡ ਲਾ ਰਹੇ ਨੇ, ਲਾਤੇ ਨੇ ਉਹਨਾਂ ਨੇ ਜਿਪਸਮ ਬੋਰਡ। ਜਿਪਸਮ ਬੋਰਡ ਜਿਹੜੇ ਨੇ ਇਹਨਾਂ ਨੂੰ ਕਹਿੰਦੇ ਜਿਪਸਮ ਬੋਰਡ। ਹੁਣ ਅੱਜ ਆਏ ਨੇ ਤੇ ਆਪਾਂ ਵੀ ਦੇਖੇ ਨੇ, ਕਿਉਂਕਿ ਪਹਿਲਾਂ ਤਾਂ ਆਪਾਂ ਇਹੋ ਜਿਹਾ ਕੋਈ ਕੰਮ ਕਰਵਾਇਆ ਨਹੀਂ ਤੇ ਹੁਣ ਆਪਾਂ ਨੂੰ ਪਤਾ ਲੱਗ ਪਹਿਲੀ ਵਾਰ ਦੇਖ।
ਸਹੀ ਗੱਲ ਹੈ, ਪਹਿਲੀ ਵਾਰ ਦੇਖ ਰਿਹਾ ਜਿਪਸਮ ਬੋਰਡ ਇਹੋ ਜਿਹਾ ਹੁੰਦਾ।
ਹੂੰ ਵੈਸੇ ਲੱਗੇ ਤਾਂ ਜ਼ਰੂਰ ਦੇਖੇ ਨੇ, ਪਰ ਅੱਜ ਸਾਹਮਣੇ ਦੇਖੇ ਨੇ।
ਆਹ ਦੇਖੋ,
ਇਹਦੇ ਅੰਦਰ ਦੇਖ ਕੈਮੀਕਲ ਜਿਹਾ, ਹਾਂ, ਇਹਦੇ ਨਾਲ ਹੀਟ ਵੀ ਨਹੀਂ ਹੁੰਦੀ ਅਵਤਾਰ ਅੰਦਰਾਂ ਚ, ਹਨਾ?
ਕੈਮੀਕਲ ਜਿਹਾ ਕੁਛ, ਕੈਮੀਕਲ ਨਾਲ ਬੋਰਡ ਬਣਾ ਦਿੰਦੇ, ਘਟ ਜਾਂਦਾ ਹੈ।
ਹੂੰ ਲਓ ਜੀ, ਟਾਈਮ ਸ਼ਾਮ ਦਾ ਹੋ ਗਿਆ ਤੇ ਬਾਸੀ ਸਾਹਿਬ ਵੀ ਆ ਗਏ ਨੇ। ਹਜੇ ਲੈਪਟਾਪ ਤੋਂ ਹੀ ਦੇਖ ਰਹੇ ਹੋ, ਮੋਢੇ ਤੇ ਟੰਗਿਆ ਹੋਇਆ, ਹਜੇ ਕੰਮ ਚੱਲਣਾ ਤੇ ਆਪਾਂ ਹਜੇ ਬਾਜ਼ਾਰ ਜਾਣਾ। ਪਹਿਲਾਂ ਇਹ ਕੰਮ ਕਰ ਲੈਣ, ਫਿਰ ਆਪਾਂ ਬਾਜ਼ਾਰ ਜਾਂਦੇ ਹਾਂ। ਉਧਰ ਪਰਨੀਤ ਬੇਟਾ ਵੀ ਆ ਗਿਆ। ਪਰਨੀਤ ਛੱਡ ਆਇਆ ਪਨੀਰ?
ਲੈਪਟਾਪ ਇੱਥੇ ਬਹਿ ਜਾਓ, ਬੁਟੀਕ ਖਾਲੀ ਹੈ।
ਮੈਨੂੰ ਫੋਨ ਦੇ ਵੀ ਵੀਡੀਓ ਬਣਾ ਕੇ ਲਿਆਉਂਦੀ ਬਸ।
ਲਓ ਜੀ, ਤੇ ਲਓ ਜੀ, ਮਾਰਨਿੰਗ ਦਾ ਟਾਈਮ ਆ ਤੇ ਇਧਰ ਬਾਸੀ ਸਾਹਿਬ ਵੀ ਸਵੇਰੇ ਸਵੇਰੇ ਇੱਧਰ ਆ ਕੇ ਸੈਰ ਕਰਕੇ ਚਲੇ ਜਾਂਦੇ ਨੇ। ਕੰਮ ਕੋਈ ਨਹੀਂ ਕਰਦੇ, ਬਸ ਸੈਰ ਕਰਕੇ ਚਲੇ। ਤੇ ਇਧਰ ਹਾਕਮ ਅੰਕਲ ਪਹੁੰਚ ਚੁੱਕੇ ਨੇ, ਇੱਟਾਂ ਨੂੰ ਪਾਣੀ ਪੂਣੀ ਲਾ ਰਹੇ ਨੇ। ਓਹੋ, ਟਰੈਕਟਰ ਦੀ ਆਵਾਜ਼ ਦੇਖੋ, ਕਿੰਨੀ ਆਵਾਜ਼ ਹੈ ਨਾ ਇਹਦੀ। ਜਦੋਂ ਇਹ ਭਰਿਆ ਹੁੰਦਾ ਤਾਂ ਤੂੜੀ ਦਾ, ਉਦੋਂ ਨਹੀਂ ਆਵਾਜ਼ ਆਉਂਦੀ, ਹੁਣ ਤਾਂ ਪੂਰਾ ਜ਼ੋਰ ਲਾ ਰੱਖਿਆ।
ਸ਼ਾਂਤੀ।
ਚਲੋ ਜੀ, ਇਧਰੋਂ ਕੱਲ ਨੀਂਹ ਭਰੀ ਗਈ ਸੀ, ਤੁਸੀਂ ਦੇਖਿਆ। ਹੁਣ ਅੱਜ ਦੇਖਦੇ ਆ ਮਿਸਤਰੀ ਕੀ ਕਰਦੇ ਨੇ। ਹਾਕਮ ਅੰਕਲ, ਮੈਨੂੰ ਦੇ ਦਿਓ ਪੈਪ ਮਾੜੀ ਜਿਹੀ, ਮੈਂ ਦੇਲੀਆਂ ਸਾਫ਼ ਕਰਦਾ ਬੁਟੀਕ ਦੀਆਂ, ਪਾਣੀ ਫੇਰਦਾ। ਫੜਿਓ ਅਵਤਾਰ ਪੈਪ।
ਲਓ,
ਮੈਟ ਵੀ ਧੋਣਾ।
ਇਹ ਸਭ ਵਿੱਚ ਹੀ ਧੋਤਾ ਜਾਊਗਾ ਇਹ।
ਨਹੀਂ, ਫਿਰ ਸੁੱਕਦਾ ਨਹੀਂ ਥੱਲੇ, ਚੁੱਕ ਚੁੱਕ ਕਰੀ ਜਾਣਾ। ਜਲਦੀ ਤਿਆਰੀਆਂ ਹੈ।
ਪਿਆਰ ਤਾਂ ਹੋ ਲੈਣ ਦੇ ਅੱਖੀਆਂ।
ਮੈਂ ਕਿਹਾ ਤੁਹਾਡੇ ਦੋਸਤ ਜਵਾਬ ਜਾ ਰਹੇ, ਤੁਹਾਡੇ ਦੋਸਤ ਜਾ ਰਿਹਾ ਆ। ਬਸ ਖਾਲੀ ਆ ਗਈ ਤੇਰਾ, ਉਹ ਭਰੀ ਜਾ ਰਹੀ।
ਲਹਿਰੇ ਨੂੰ ਕੋਈ ਕੰਮ ਤੇ ਆਉਂਦਾ ਹੀ ਨਹੀਂ। ਲਹਿਰੇ ਤੋਂ ਦੁਨੀਆ ਸਾਰੀ ਸੁਨਾਮ ਨੂੰ ਜਾਂਦੀ ਹੈ, ਸੁਨਾਮ, ਸੰਗਰੂਰ।
ਸਾਰੇ ਸਾਰੀ ਸੁਨਾਮ ਸੰਗਰੂਰ ਜਾਂਦੇ, ਸਹੀ ਗੱਲ ਹੈ। ਇਧਰੋਂ ਘੱਟ ਹੀ ਹੈ, ਇਧਰੋਂ ਜ਼ਿਆਦਾ ਭਰੀਆਂ ਜਾਂਦੀਆਂ, ਇਧਰੋਂ ਤਾਂ ਬਹੁਤ ਘੱਟ ਆਉਂਦੀਆਂ ਨੇ ਭਰੀਆਂ, ਇਧਰੋਂ ਥੋੜੀ ਬਹੁਤੀ ਹੈ। ਜੇ ਸਾਡੇ ਵਰਗਿਆਂ ਨੇ ਜਾਣਾ ਹੋਵੇ ਉਦੋਂ ਔਖਾ ਹੋ ਜਾਂਦਾ। ਤੇ ਲਓ ਜੀ, ਹੁਣ ਆਪਾਂ ਇੱਧਰ ਵੀਡੀਓ ਸ਼ੂਟ ਕਰਕੇ ਹਟੇ ਆ ਸੂਟਾਂ ਦੀ। ਇਹਨਾਂ ਦੇ ਕੋਰੀਅਰ ਜਾਣੇ ਸਾਡੇ ਯੂ ਐਸ ਏ ਵਾਲੀ ਭੈਣ ਦੇ, ਤੇ ਸੂਟ ਰੈਡੀ ਹੋ ਗਏ ਨੇ, ਆਪਾਂ ਨੇ ਵੀਡੀਓ ਸ਼ੂਟ ਕਰਤੀ ਇਹਨਾਂ ਦੀ। ਤੇ ਤੁਸੀਂ ਪੰਜਾਬੀ ਪਹਿਰਾਵੇ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਇਹ ਕੱਲ੍ਹ ਨੂੰ ਵੀਡੀਓ ਆਏਗੀ, ਪਰਸੋਂ ਆਏਗੀ, ਤੁਸੀਂ ਚੈੱਕ ਕਰ ਲਿਓ, ਠੀਕ ਹੈ। ਆ ਵੀ ਆਪਾਂ ਰੈਡੀ ਕੀਤਾ, ਬਹੁਤ ਸੋਹਣਾ ਸੂਟ। ਤੇ ਕੁਛ ਆਪਾਂ ਨੇ ਸੇਮ ਦੋਨਾਂ ਮਾਂ ਬੇਟੀ ਦਾ ਸੇਮ ਕੀਤਾ, ਠੀਕ ਹੈ। ਤੇ ਇੱਕ ਸੂਟ ਆਪਾਂ ਨੇ ਇਹ ਵੀ ਰੈਡੀ ਕੀਤਾ, ਇਹ ਵੀ ਤੁਹਾਨੂੰ ਇੰਸਟਾਗ੍ਰਾਮ ਤੇ ਰੀਲ ਮਿਲ ਜੇਗੀ, ਬਲੈਕ ਕਲਰ ਦਾ। ਦਮਾ ਖੋਲ ਕੇ ਦਿਖਾਇਓ, ਫੜੀ ਮੈਂ ਖੋਲ ਕੇ ਦਿਖਾਵਾਂ। ਇਹਦੀ ਵੀ ਆਪਾਂ ਵੀਡੀਓ ਸ਼ੂਟ ਕਰਕੇ ਹਟੇ ਆ। ਆਹ ਰੈਡੀ ਕੀਤਾ ਆਪਾਂ ਨੇ, ਬਹੁਤ ਸੋਹਣਾ ਡਿਜ਼ਾਈਨ। ਇਹ ਤੁਸੀਂ ਜਾ ਕੇ ਨਾ ਪੰਜਾਬੀ ਪਹਿਰਾਵੇ ਚੈੱਕ ਕਰ ਲਿਓ, ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਨੇ। ਤੇ ਇਹ ਮੈਂ ਪਹਿਲਾਂ ਵੀ ਦੱਸਿਆ ਸੀ, ਇਹ ਤੁਸੀਂ ਹੁਣ ਜਿਵੇਂ ਤੁਹਾਨੂੰ ਪਤਾ ਮੌਸਮ ਚੇਂਜ ਹੋ ਗਿਆ, ਤੇ ਤੁਸੀਂ ਕਿਸੇ ਵੀ ਫੈਬਰਿਕ ਤੇ ਬਣਵਾ ਲਿਓ, ਠੀਕ ਹੈ। ਤੁਸੀਂ ਪਸ਼ਮੀਨੇ ਤੇ ਰੈਡੀ ਕਰਵਾ ਲਿਓ। ਪਸ਼ਮੀਨੇ ਦੇ ਵਿੱਚ ਮੈਂ ਕਲਰ ਦਿਖਾਏ ਨੇ ਉੱਥੇ ਵੀ, ਪੰਜਾਬੀ ਪਹਿਰਾਵੇ ਤੇ ਵੀ, ਬਾਕੀ ਤੁਹਾਨੂੰ ਇੱਧਰ ਵੀ ਮੈਂ ਦਿਖਾ ਦਿੰਦੀ ਹਾਂ। ਆਹ ਦੇਖੋ, ਇਹ ਪਸ਼ਮੀਨੇ ਦੇ ਕਲਰ ਨੇ, ਹੋਰ ਵੀ ਆਪਣੇ ਕੋਲ ਕਾਫੀ ਨੇ, ਉਹ ਆਪਣੇ ਵਰਕ ਹੋਣ ਲਈ ਗਏ ਹੋਏ ਨੇ। ਇੱਕ ਅਨੀਅਨ ਸ਼ੇਡ, ਸਕਿਨ, ਪਰਪਲ, ਪਿਸਤਾ, ਗ੍ਰੀਨ ਸ਼ੇਡ, ਯੈਲੋ, ਮਾਊਸ ਕਲਰ, ਰੈੱਡ, ਬਹੁਤ ਸੋਹਣੇ ਕਲਰ ਨੇ। ਤੇ ਸਾਰੇ ਸੂਟਾਂ ਦੀ ਵੀਡੀਓ ਸ਼ੂਟ ਹੋ ਗਈ ਹੈ, ਹੁਣ ਆਪਾਂ ਇਹਨਾਂ ਦੀ ਕਰਾਂਗੇ ਪੈਕਿੰਗ। ਬਾਕੀ ਹਜੇ ਡੰਮੀ ਤੇ ਪਾ ਕੇ ਸ਼ੂਟ ਕਰਨੀ ਦੂਜੀ ਇੰਸਟਾਗ੍ਰਾਮ ਤੇ ਵੀਡੀਓ, ਉਹ ਵੀ ਕਰ ਲਈਏ। ਤੇ ਵਲੌਗ ਆਪਾਂ ਬਣਾ ਰਹੇ ਹਾਂ, ਦੱਬ ਕੇ ਲਾਈਕ ਸ਼ੇਅਰ ਕਮੈਂਟ ਕਰੋ। ਸਾਡੇ ਨਾਲ ਮਿਸਤਰੀ ਕੰਮ ਨਹੀਂ ਕਰਨ ਡਿਆ, ਮੈਂ ਮਾੜਾ ਜਿਹਾ ਕਹਿ ਕੇ ਆਵਾਂ।
ਤੇ ਆਹ ਵੀ ਸੂਟ ਹੁਣ ਆਪਣੇ ਕੋਲ ਖਤਮ ਹੋ ਗਏ, ਹੁਣ ਭੈਣੋ ਮੰਗਿਓ ਨਾ, ਇਹ ਵੀ ਰੈਡੀ ਹੋ ਕੇ ਜਾ ਰਿਹਾ। ਇਹ ਜਸਟ ਲਾਸਟ ਸੀ ਤੇ ਉਹਨਾਂ ਦਾ ਰੈਡੀ ਹੋ ਗਿਆ। ਬਹੁਤ ਸੋਹਣਾ ਫੈਬਰਿਕ ਹੈ ਇਹ ਵੀ। ਇਹ ਵੀ ਤੁਸੀਂ ਪੰਜਾਬੀ ਪਹਿਰਾਵੇ ਤੇ ਵੀਡੀਓ ਚੈੱਕ ਕਰ ਲਿਓ ਜਾ ਕੇ, ਠੀਕ ਹੈ ਜੀ। ਤੇ ਆਹ ਦੁਪੱਟੇ ਆਪਾਂ ਨੇ ਇਹਦੇ ਨਾਲ ਔਰਗੈਂਜਾ ਦਾ ਦੁਪੱਟਾ ਰੈਡੀ ਕੀਤਾ। ਅੱਜ ਨਾ ਬੁਟੀਕ 'ਚ ਬਹੁਤ ਕੰਮ ਹੋਇਆ ਪਿਆ, ਹਜੇ ਦੋ ਜਾਣਿਆਂ ਦੀ ਹੋਰ ਵੀਡੀਓ ਸ਼ੂਟ ਕਰਨ ਵਾਲੀ ਰਹਿੰਦੀ, ਉਹ ਵੀ ਕਰਨੀ ਆਪਾਂ ਨੇ। ਪਹਿਲਾਂ ਇਹਨਾਂ ਨੂੰ ਪੈਕ ਕਰ ਲਈਏ, ਫਿਰ ਉਹ ਕਰਾਂਗੇ। ਚੱਲ ਦਵਾਂ ਇੱਕ ਉਹ ਪਾ ਰੱਖਿਆ ਡੰਮੀ ਤੇ। ਮੈਂ ਦਵਾਈ ਲਿਆਵਾਂ ਦੇਖਣਾ, ਬੀਪੀ ਮੇਰਾ ਵਧਿਆ ਪਿਆ, ਬੀਪੀ ਘਟਿਆ ਪਿਆ, ਵਧਿਆ ਪਿਆ ਮੇਰਾ। ਤੇ ਪੰਜਾਬੀ ਪਹਿਰਾਵੇ ਤਾਂ ਨਾ ਖੀਨ ਖਾਬ ਦੇ ਸੂਟਾਂ ਦੀ ਵੀਡੀਓ ਆ ਚੁੱਕੀ ਹੈ, ਜਾ ਕੇ ਜ਼ਰੂਰ ਦੇਖ ਲਿਓ। ਜਿਹੜੀ ਭੈਣ ਨੂੰ ਚਾਹੀਦੇ ਨੇ ਫਟਾਫਟ ਆਪਣਾ ਆਰਡਰ ਬੁੱਕ ਕਰ ਲਿਓ। ਕੁਛ ਤਾਂ ਆਪਣੇ ਕੱਲ੍ਹ ਲਾਈਵ 'ਚ ਬੁੱਕ ਹੋ ਗਏ ਸੀ, ਤੇ ਜਿਹੜੀਆਂ ਭੈਣਾਂ ਰਹਿ ਗਈਆਂ ਤੁਸੀਂ ਵੀ ਬੁੱਕ ਕਰ ਲਿਓ, ਠੀਕ ਹੈ ਜੀ। ਚਲੋ ਜੀ, ਆਪਣੀ ਫਰੰਟ ਵਾਲੀ ਜਿਹੜੀ ਕੰਧ ਆ, ਗੇਟ ਵਾਲੀ ਜਗ੍ਹਾ ਛੱਡ ਕੇ ਇੱਧਰ ਹੋ ਗਈ ਹੈ, ਇੱਧਰ ਰਹਿੰਦੀ ਹਜੇ। ਇੱਧਰ ਆਪਾਂ ਹੁਣ ਰਾਤ ਦੇ ਵੱਜ ਗਏ ਨੇ ਸਾਢੇ ਗਿਆਰਾਂ, ਤੇ ਆਪਾਂ ਸਾਢੇ ਗਿਆਰਾਂ ਦਾ ਟਾਈਮ ਹੋ ਗਿਆ।
ਹੂੰ।
ਲਓ ਜੀ, ਗਿਆਰਾਂ ਵੱਜ ਚੁੱਕੇ ਨੇ ਤੇ ਆਪਾਂ ਇਸ ਟਾਈਮ ਕਰਦੇ ਪਏ ਆ ਪੈਕਿੰਗ, ਕਿਉਂਕਿ ਸਵੇਰੇ ਕੋਰੀਅਰ ਜਾਣਾ। ਤੇ ਇੱਧਰ ਆਪਣੇ ਸਾਰੇ ਸੂਟ ਪੈਕ ਹੋ ਗਏ ਨੇ, ਇਹ ਸਵੇਰੇ ਆਪਣਾ ਕੋਰੀਅਰ ਜਾਣਾ। ਇੱਧਰ ਇਹ ਸੂਟ ਨੇ ਕੁਛ ਹਜੇ ਪੈਕ ਹੋ ਰਹੇ ਨੇ, ਅਵਤਾਰ ਹੈਲਪ ਕਰਦੇ ਪਏ ਨੇ ਮੇਰੀ, ਤੇ ਨਾਲ ਹੀ ਆਪਾਂ ਬਿੱਲ ਬਣਾ ਰਹੇ ਹਾਂ ਤੇ ਨਾਲ ਹੀ ਪੈਕਿੰਗ ਕਰ ਰਹੇ ਹਾਂ। ਇਹ ਸੂਟ ਸਾਰੇ ਨਾ ਤੁਸੀਂ ਜਾ ਕੇ ਮੇਰੇ ਪੰਜਾਬੀ ਪਹਿਰਾਵਾ ਚੈਨਲ ਤੇ ਚੈੱਕ ਕਰ ਸਕਦੇ ਹੋ। ਬਰਬਰੀ ਦੇ ਸੂਟ ਆਪਾਂ ਰੈਡੀ ਕੀਤੇ ਸੀ, ਠੀਕ ਹੈ, ਇਹਨਾਂ ਤੇ ਵਰਕ ਕੀਤਾ ਸੀ। ਇਹ ਤੁਹਾਨੂੰ ਪੰਜਾਬੀ ਪਹਿਰਾਵੇ ਤੇ ਸਾਰੀ ਵੀਡੀਓ ਮਿਲ ਜੇਗੀ, ਠੀਕ ਹੈ ਜੀ। ਇੱਧਰ ਮੇਰਾ ਦਮਨ ਪੁੱਤ ਵਿਚਾਰਾ ਥੱਕ ਗਿਆ, ਉਹ ਬੈਠਾ ਕੁਰਸੀ ਤੇ ਖਾ ਰਿਹਾ, ਕਿਉਂਕਿ ਦਮਨ ਨੇ ਸਾਰੀ ਪੈਕਿੰਗ ਕੀਤੀ, ਮੈਂ ਤੇ ਅਵਤਾਰ ਨੇ ਇੱਧਰ ਬਿੱਲ ਬਣਾਇਆ, ਜੋ ਵੀ ਸੀ ਸਾਰਾ ਕੁਝ ਕਰਕੇ।
ਇਹਦਾ ਤਾਂ ਪੈਕ ਕਰ ਰੇਟ ਤਾਂ ਸਵੇਰੇ ਦੇਖਾਂ ਕੀ ਕਹਿੰਦਾ ਇਹ।
ਹੂੰ ਹਾਂ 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 ਇਹ ਤਾਂ ਪੈਕ ਕਰ ਦਿਓ, ਵਰਕ ਵਾਲੇ ਅਲੱਗ ਪੈਕ ਕਰ ਦਿਓ। ਤੇ ਸਾਰੇ ਸੂਟ ਇਹਨਾਂ ਦੇ ਪ੍ਰਿੰਟ ਤੇ ਕੁਝ ਵਰਕ ਵਾਲੇ ਰੈਡੀ ਹੋ ਕੇ ਜਾ ਰਹੇ ਨੇ। ਸਵੇਰੇ ਆਪਾਂ ਨੇ ਇਹਨਾਂ ਦਾ ਕੋਰੀਅਰ ਕੱਢਣਾ। ਆ ਵੀ ਕਰ ਦਿਓ ਪੈਕ। ਆ ਵੀ ਗਲਾਸ ਔਰਗੈਂਜਾ ਤੇ ਆਪਾਂ ਰੈਡੀ ਕੀਤਾ, ਇਹ ਵੀ ਤੁਸੀਂ ਜਾ ਕੇ ਵੀਡੀਓ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ, ਠੀਕ ਹੈ ਜੀ।
ਲਿਫਾਫਾ ਦੇ ਦਿਓ। ਗਲਾਸ ਲਿਫਾਫਾ ਕੱਢ ਕੇ ਦਿਓ ਇੱਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਨਵੇਂ ਵਲੌਗ 'ਚ ਤੁਹਾਡਾ welcome ਆ। ਉਹੀ ਵਲੌਗ ਕੰਟੀਨਿਊ ਕੀਤਾ, ਨਵਾਂ ਨਹੀਂ ਹੈਗਾ। ਮਾਰਨਿੰਗ ਦਾ ਟਾਈਮ ਆ, ਅੱਠ ਵੱਜ ਚੁੱਕੇ ਨੇ ਤੇ ਮਿਸਤਰੀ ਸਾਡੇ ਆ ਗਏ ਨੇ। ਕੱਲ੍ਹ ਤੁਸੀਂ ਦੇਖਿਆ ਸੀ ਕੰਧ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ, ਪਤਾ ਨਹੀਂ ਹਜੇ ਉਹਨਾਂ ਕਿੰਨੇ ਦਿਨ ਲਾਣੇ ਨੇ। ਤੇ ਗਗਨ ਸਕੂਲ ਚਲੀ ਗਈ ਹੈ ਤੇ ਬੱਚੇ ਦੇ ਪੇਪਰ ਜਿਹੜੇ ਨੇ ਖਤਮ ਹੋ ਗਏ ਨੇ, ਉਹ ਸਕੂਲ ਨਹੀਂ ਗਏ ਹੈਗੇ ਅੱਜ, ਤੇ ਉਹ ਮਾਰ ਰਹੇ ਨੇ ਚਿੱਲ। ਤੇ ਤੁਹਾਨੂੰ ਦਿਖਾਉਂਦੀ ਹਾਂ, ਸਾਰੇ ਸੁੱਤੇ ਪਏ ਨੇ ਇੱਕੋ ਹੀ ਰੂਮ 'ਚ। ਦੇਖੋ, ਇੱਕੋ ਹੀ ਰੂਮ 'ਚ ਤਿੰਨੇ ਜਣੇ ਪਏ ਨੇ ਇੱਕੋ ਹੀ ਬੈੱਡ 'ਤੇ। ਇਹ ਕਹਿੰਦੇ ਮੰਮਾ ਅੱਜ ਅਸੀਂ ਰੈਸਟ ਕਰਾਂਗੇ, ਤੇ ਇਹ ਕਰਦੇ ਪਏ ਨੇ ਰੈਸਟ। ਇਹਨਾਂ ਨੂੰ ਉਠਾਉਂਦੇ ਹਾਂ ਠਹਿਰ ਕੇ, ਪਹਿਲਾਂ ਮਿਸਤਰੀਆਂ ਨੂੰ ਚਾਹ ਪਾਣੀ ਦੇ ਲਈਏ, ਮਿਸਤਰੀਆਂ ਨੂੰ ਚਾਹ ਦੇ ਕੇ ਬਾਕੀ ਬ੍ਰੇਕਫਾਸਟ ਦੀ ਤਿਆਰੀ ਕਰਾਂਗੇ, ਫਿਰ ਆਪਾਂ ਜੋ ਘਰ ਦੇ ਕੰਮ ਨੇ ਉਹ ਕਰਾਂਗੇ। ਤੇ ਸਾਹਮਣੇ ਦੇਖੋ ਟਾਈਮ ਅੱਠ ਵੱਜ ਕੇ ਪੰਦਰਾਂ ਮਿੰਟ ਹੋ ਗਏ ਨੇ।
ਠੀਕ ਹੈ ਜੀ। ਇੱਧਰ ਬਾਸੀ ਸਾਹਿਬ ਦੀ ਹੈਵੀ ਡਿਊਟੀ ਲਾਈ ਹੋਈ ਹੈ, ਜਦੋਂ ਮਿਸਤਰੀ ਆਉਣੇ ਨੇ ਕਿ ਤੁਸੀਂ ਕੈਂਪਰ ਭਰ ਕੇ ਉਹਨਾਂ ਨੂੰ ਦੇਣਾ ਬਰਫ਼ ਬੁਰਫ ਪਾ ਕੇ। ਬਰਫ਼ ਤਾਂ ਹੁਣ ਥੋੜ੍ਹੀ ਹੀ ਪੈਂਦੀ ਹੈ ਕਿਉਂਕਿ ਜ਼ਿਆਦਾ ਗਰਮੀ ਨਹੀਂ ਹੈਗੀ, ਤੇ ਇੱਕ ਬੋਲ ਪਾ ਲਈਦਾ ਬਸ, ਉਹਨਾਂ ਦਾ ਸਾਰਾ ਦਿਨ ਲੰਘ ਜਾਂਦਾ ਵਧੀਆ। ਤੇ ਇਹਨਾਂ ਨੇ ਹੁਣ ਕੈਂਪਰ ਭਰ ਕੇ ਦੇਣੀ।
ਆ ਮਾਈਕ੍ਰੋਵੇਵ ਦਾ ਸਿੱਟਿਆ ਹੋਇਆ ਸਾਂਭ ਕੇ ਰੱਖ ਲਾ।
ਮੈਂ ਹੁਣ ਕੀ ਕੱਢਿਆ, ਦੇਖੋ ਹਾਲ ਦੇਖੋ ਉਹਦਾ ਕੀ ਕੀਤਾ ਪਿਆ, ਸਫਾਈ ਕਰਨੀ ਹੈ, ਇਹ ਸਾਫ਼ ਹੀ ਨਹੀਂ ਕੀਤਾ। ਦੇਖਾਂ
ਇਹ ਇਹ ਚੀਜ਼ ਨਾ ਸਾਫ਼ ਕਰੀ।
ਤਾਂ ਮੈਂ ਆਪ ਕਰਦੀ ਹਾਂ ਸਾਫ਼। ਤੇ ਉਧਰੋਂ ਆਪਣੇ ਮਾਈਕ੍ਰੋਵੇਵ ਦੀ ਸਫਾਈ ਕਰਨੀ ਹੈ। ਹੁਣ ਉਧਰ ਹੌਲੀ ਹੌਲੀ ਆਪਾਂ ਆਪਣਾ ਸਮਾਨ ਸ਼ਿਫਟ ਕਰਾਂਗੇ ਤੇ ਨਵੇਂ ਘਰ 'ਚ ਜਾਵਾਂਗੇ। ਬਸ ਹੁਣ ਐ ਵੇਟ ਆ ਕਿ ਜਲਦੀ ਕੰਪਲੀਟ ਹੋ ਜਾਏ, ਜਲਦੀ ਕੰਪਲੀਟ ਹੋ ਜਾਏ, ਪਰ ਨਹੀਂ, ਤੁਹਾਨੂੰ ਮੈਂ ਦੱਸਿਆ ਕਿ ਹਰੇਕ ਵੀਡੀਓ 'ਚ ਮੈਂ ਦੱਸ ਦਿੰਦੀ ਹਾਂ ਕਿ ਸਾਡੇ ਮਿਸਤਰੀ, ਸਾਡੇ ਮਿਸਤਰੀ, ਐ ਨਾ ਕਹੋ
ਜੇ ਤੂੰ ਲਾ ਲਾ ਸ਼ਰਤ, ਦੀਵਾਲੀ ਤੇ ਦੁਸਹਿਰੇ ਤੇ ਉੱਪਰ ਜਾਣਗੇ ਮਿਸਤਰੀ, ਉਹਨਾਂ ਨੇ ਕਹਿਣਾ ਦੁਸਹਿਰਾ ਆ ਗਿਆ ਜੀ।
ਨਾ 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 ਮਹੀਨਾ ਮੂਨਾ ਕੋਈ ਨਹੀਂ। ਆਪਾਂ ਦੀਵਾਲੀ ਨੂੰ ਵਿੱਚ ਬਹਿਣਾ, ਆਪਣੇ ਘਰੇ ਦੀਵਾਲੀ ਮਨਾਉਣੀ ਹੈ, ਠੀਕ ਹੈ ਨਾ, ਜੋਤ ਬੱਤੀ ਕਰਨੀ ਹੈ।
ਉਹ ਅਗਲਾ ਅਗਲਾ ਮਨਾਉਣ ਦਵੇ ਤਾਂ ਨਾ।
ਕੋਈ ਨਾ ਮੈਂ ਕਰਦੀ ਹਾਂ ਅੱਜ ਕੱਲ੍ਹ, ਲਾ ਲੈਣ ਦੋ ਮਿਸਤਰੀ ਨੂੰ। ਐਂ ਥੋੜ੍ਹੀ ਹੁੰਦਾ ਯਾਰ, ਛੇ ਮਹੀਨੇ ਹੋ ਗਏ ਨੇ, ਇੰਨਾ ਲੰਬਾ ਥੋੜ੍ਹੀ ਕੰਮ ਚੱਲਦਾ।
ਇਹ ਤਾਂ
ਇਹਨਾਂ ਨੂੰ ਤਾਂ ਬੰਦੇ ਦੀ ਐਡੀ ਐਡੀ ਵੱਡੀ ਡਬਲ ਦੋ ਮੰਜ਼ਲੀ ਕੋਠੀ ਪੈ ਜਾਂਦੀ ਜਿੰਨਾ ਟਾਈਮ ਸਾਡੇ ਮਿਸਤਰੀਆਂ ਨੇ ਲਾਇਆ ਹੋਇਆ। ਬਾਕੀ ਚਲੋ ਜੀ, ਮੈਂ ਚਾਹ ਦੇ ਦਾਂ ਪਹਿਲਾਂ ਮਿਸਤਰੀਆਂ ਨੂੰ, ਫਿਰ ਮਿਲਦੇ ਜੀ। ਚਾਹ ਬਣ ਗਈ ਮਿਸਤਰੀਆਂ ਦੀ, ਹੁਣ ਚਾਹ ਦੇ ਕੇ ਆਉਂਦੇ ਹਾਂ ਆਪਾਂ। ਲਓ ਜੀ, ਮਿਸਤਰੀ ਸਾਹਿਬ ਪਹੁੰਚ ਗਏ ਨੇ, ਮਸਾਂ ਪਹੁੰਚੇ ਨੇ। ਸਕੂਟਰੀ ਤਾਂ ਕੌਣ ਆਇਆ ਹੈਂ? ਸਕੂਟਰੀ ਤਾਂ ਕੌਣ ਆਇਆ?
ਪਤਾ ਨਹੀਂ ਕੌਣ ਹੈ।
ਅੰਦਰ ਦੇਖੋ ਜਾ ਕੇ ਕੌਣ ਆ।
ਲਾ ਛੋਟ ਲੈਂਦਾ।
ਬਸ ਇਹਨਾਂ ਚ ਪੀ ਲੈਣੀ, ਦੋ ਜਾਣੇ ਨੇ।
ਮੈਂ ਦਰਸ਼ਨ ਪਵਾਏ ਆਉਣੇ ਆ ਜੀ।
ਲਓ ਜੀ, ਅੱਜ ਪ੍ਰੀਤ ਜੀ ਆਏ ਨੇ ਤੇ ਅੱਜ ਕੰਮ ਛੇਤੀ ਨਿਬੜੂਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਔਰ ਮਾਈਟੀ ਉਹਦੇ ਰਾਤ ਨੂੰ ਲਾਈਵ ਹੋ ਕੇ ਕਹੀ ਜਾਂਦੀ, ਸਾਡੇ ਮਿਸਤਰੀ ਐ ਕਰਦੇ ਨੇ, ਐ।
ਉੱਥੇ ਪਹੁੰਚੇ ਆਪਾਂ, ਲਾਈਵ ਹੀ ਹੋ ਜਾਂਦੇ ਆ। ਇੱਧਰ ਵਲੌਗ ਦੇਖਿਆ ਜਾ ਰਿਹਾ, ਤਿੰਨੇ ਜਾਣੇ ਬੈੱਡ ਤੇ ਪੈ ਕੇ ਮੰਮਾ ਹੋਰਾਂ ਦਾ ਵਲੌਗ ਵੇਖਣ ਦੇ। ਪਤਾ ਮੰਮਾ ਨੂੰ ਮਿਸ ਕਰਦੇ ਹੋ? ਹੈਂ?
ਕੱਲ ਉਹਨਾਂ ਨੇ ਆ ਜਾਣਾ।
ਹਾਏ, ਕਦੋਂ ਆਉਣਾ?
ਪਰਸੋਂ ਨੂੰ।
ਪਰਸੋਂ ਨੂੰ? ਨਾ ਕੀ ਹੋ ਰਿਹਾ? ਲਾਈਟ ਚਲੀ ਗਈ ਤੇ ਸਾਡੀ ਸਾਰੀ ਪਾਰਟੀ ਇੱਧਰਲੇ ਘਰ ਆ ਗਈ। ਇੱਥੇ ਤਾਂ ਗਾਂ ਏਸੀ ਲੱਗਾ ਨਾ।
ਓਏ,
ਡਿੱਗ ਜੂਗਾ ਵੀਰ ਨਾ,
ਡਿੱਗ ਤੇ ਡਿੱਗ।
ਡਿੱਗ ਜੇ ਡਿੱਗ ਜੇ ਕਹਿੰਦਾ।
ਆ ਦੇਖ, ਇਹ ਨਹੀਂ ਡਰਦਾ, ਖਤਰੋਂ ਕੇ ਖਿਲਾੜੀ।
ਜੇ ਥੱਲੇ ਬਹਿ ਜਾਓ, ਇੱਥੇ ਵਿੱਚ ਸੱਪ ਵੀ ਫਿਰਦੇ ਹੁੰਦੇ ਇਸ ਟਾਈਮ।
ਕਿੰਨਾ ਉੱਚਾ ਘਰ ਹੈ ਓਏ, ਕਿੰਨਾ ਉੱਚਾ ਘਰ ਹੈ।
ਹੂੰ ਹੂੰ ਹਜੇ ਕਹਿੰਦੇ ਭਰਤ ਨਹੀਂ ਪਾਈ।
ਵਾਧੂ ਹੈ ਜੀ।
ਤੇ ਧੁੱਪ ਫੁੱਲ ਆ ਤੇ ਅੱਜ ਲਾਈਟ ਚਲੀ ਗਈ ਹੈ।
ਲੈ ਬਾਂਹ ਫੜਾ।
ਅੱਜ ਲਾਈਟ ਚਾਰ ਵਜੇ ਆਉਣੀ ਤੇ ਸਾਡਾ ਇਨਵੇਟਰ ਵੀ ਨਹੀਂ ਚੱਲਦਾ।
ਹੱਥ ਫੜਾ।
ਉਹ ਤਾਂ ਧਿਆਨ ਨਾਲ।
ਤੇ ਲੋ ਗਾਇਜ਼, ਅਸੀਂ ਇੱਧਰ ਆ ਗਏ ਸੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਅੱਜ ਲਾਈਟ ਚਲੀ ਗਈ ਤੇ ਅੱਜ ਗਰਮੀ ਬਹੁਤ ਆ ਤੇ ਉੱਤੋਂ ਸਾਡਾ ਇਨਵਰਟਰ ਵੀ ਨਹੀਂ ਚੱਲ ਰਿਹਾ ਤੇ ਅਸੀਂ ਸਾਰੇ ਜਾਣੇ ਇੱਧਰ ਘਰ ਆ ਗਏ ਕਿਉਂਕਿ ਇੱਧਰੋਂ ਨਾ ਆ ਜਿਹੜਾ ਖੇਤਾਂ ਵਾਲਾ ਦਰਵਾਜ਼ਾ ਨਾ, ਆ ਦੇਖੋ, ਇੱਧਰੋਂ ਹਵਾ ਬਹੁਤ ਪੈਂਦੀ ਹੈ। ਹਾਏ, ਤੂੰ ਕੱਪ 'ਚ ਕੀ ਲਿਆਇਆ?
ਪਾਣੀ
ਵੈਰੀ ਗੁੱਡ।
ਹਾਂ ਹਾਂ ਹਾਂ।
ਦੇਖਾਂ ਵੀਰਾਂ ਨੂੰ।
ਖੁੱਲ੍ਹਾ ਹੋਇਆ।
ਤੇ ਦਮਨ ਪਾਣੀ ਲੈ ਕੇ ਆਇਆ।
ਐਂ ਉਹ ਹੋ ਡੰਗਰ ਇੱਥੇ ਹੀ ਪੀ।
ਖੋਲਣ ਦਾ ਨਹੀਂ ਪਤਾ ਕਿਵੇਂ ਖੋਲਦਾ,
ਹੂੰ, ਅੱਛਾ।
ਪਾਣੀ ਪੀਣ ਦਾ ਨਹੀਂ ਪਤਾ ਹੈ।
ਹੂੰ।
ਤੇ ਸਾਰੇ ਇੱਥੇ ਨਾ ਹਵਾ ਚੱਲ ਰਹੀ ਹੈ, ਅਸੀਂ ਇੱਥੇ ਆ ਕੇ ਬਹਿ ਗਏ, ਪਰ ਇੱਥੇ ਮੰਜਾ ਵੀ ਨਹੀਂ ਵੜਨਾ ਹੈਗਾ।
ਜੰਮਿਆ ਪਿਆ ਪਾਣੀ।
ਠੰਡਾ,
ਯਾਰ ਮੇਰੇ ਮੈਂ ਇੱਥੇ ਅੱਗ ਬਲ ਰਹੀ ਸੀ, ਮੈਂ ਕਿਹਾ ਠੰਡਾ ਪਾਣੀ ਪੀਣਾ।
ਇੰਨਾ ਠੰਡਾ ਨਾ ਪੀਓ ਪੁੱਤ, ਗਲਾ ਖਰਾਬ ਹੋ ਜਾਊ। ਫਤਿਹ, ਫਤਿਹ, ਹਵਾ ਆ ਰਹੀ ਪੁੱਤ ਦੇ ਹਨਾ।
ਮੈਂ ਮੈਂ ਤਾਂ ਪੀਣਾ।
ਫਤਿਹ ਦਾ ਹਾਲ ਦੇਖੋ, ਮਿੱਟੀ ਉਹ ਮਿੱਟੀ ਹੋ ਗਿਆ। ਉੱਤੋਂ ਅੱਜ ਸਾਡੀ ਟੈਂਕੀ ਵੀ ਖਾਲੀ ਹੈ।
ਤੇ ਉਹ ਰੱਟੇ ਵੀ ਸਾਰੇ ਤੋਂ ਤੋਂ ਪੀ ਵੀ ਜਾਂਦਾ।
ਤੇ ਲਓ ਜੀ, ਡਾਊਨ ਸੀਲਿੰਗ ਦਾ ਕੰਮ ਹਜੇ ਚੱਲ ਰਿਹਾ। ਅੱਜ ਮਿਸਤਰੀ ਆਏ ਸੀ, ਅੱਜ ਲਾਈਟ ਚਲੀ ਗਈ ਤੇ ਫਿਰ ਉਹ ਚਲੇ ਗਏ ਨੇ ਤੇ ਹੁਣ ਕਹਿੰਦੇ ਕਿ ਅਸੀਂ ਚਾਰ ਵਜੇ ਲਾਈਟ ਆਉਣੀ, ਚਾਰ ਵਜੇ ਆਵਾਂਗੇ, ਫਿਰ ਉਸ ਤੋਂ ਬਾਅਦ ਕੰਮ ਕਰਨਗੇ।
ਹਾਂ, ਇੱਥੇ ਲੱਗਣਗੇ ਡਾਊਨ ਸੀਲਿੰਗ ਤੇ
ਲੱਗ ਗਿਆ ਉਧਰ ਦਾ, ਡਰਾਇੰਗ ਰੂਮ 'ਚ ਤਾਂ ਲੱਗ ਗਿਆ।
ਹੈ।
ਹੂੰ, ਜਾ ਕੇ ਦੇਖ ਤਾਂ ਸਹੀ, ਡਰਾਇੰਗ ਰੂਮ 'ਚ ਲੱਗ ਗਿਆ।
ਦਮਨ ਹੁੰਦੀ ਹੈ, ਪਲਾਸਟਰ ਆਫ ਪੈਰਿਸ the reaction ਹੁੰਦੀ ਹੈ।
ਚਲ ਇਹ ਦੱਸ ਦੇ, ਪਲਾਸਟਰ ਆਫ ਪੈਰਿਸ ਜਦੋਂ ਜਿਪਸਮ ਚ ਕਨਵਰਟ ਹੋ ਜਾਂਦਾ, ਫਿਰ ਜਿਪਸਮ ਚ ਕਨਵਰਟ ਹੋ ਜਾਂਦਾ ਜਦੋਂ, ਉਦੋਂ ਪਲਾਸਟਰ ਆਫ ਪੈਰਿਸ ਚ ਕਿਵੇਂ ਕਨਵਰਟ ਕਰਦੇ ਨੇ?
ਪਾਣੀ ਨਾਲ।
ਲੋ।
ਗਲਤ ਗੱਲ ਆ ਤੁਹਾਨੂੰ।
ਪੀ ਹੁਣ ਨਾ ਤੂੰ ਪੀ, ਤੂੰ ਮੈਨੂੰ ਕਹਿ ਰਿਹਾ ਛੇਤੀ ਛੇਤੀ।
ਨਾ ਮੈਂ ਉਹ ਪੂਰਨ ਜਾ ਪੂਰਨ ਜਾ।
ਲੈ ਫਤਿਹ, ਮੈਨੂੰ ਵੀ ਦੇ ਦਿਓ। ਉਹਨੇ ਕੱਪ ਦਾ ਹਾਲ ਦੇ ਦੇ ਕੀ ਕੀਤਾ ਫਤਿਹ, ਨਹੀਂ ਤਾਂ ਪੀਣ ਨੂੰ ਜੀ ਕਰਨ ਡਿਆ, ਮਿੱਟੀ ਵਾਲੇ ਹੱਥ ਸਾਰੇ ਕੱਪ ਨੂੰ ਲਾਤੇ ਨੇ। ਤੇ ਚਲੋ ਜੀ, ਤੁਸੀਂ ਕਰੋ ਵਲੌਗ ਇੰਜੋਏ ਤੇ ਅਸੀਂ ਇੱਧਰ ਹਵਾ ਲਈਏ, ਦੇਖਦੇ ਹਾਂ ਲਾਈਟ ਕਦੋਂ ਆਉਂਦੀ। ਜਦੋਂ ਲਾਈਟ ਆਈ ਉਦੋਂ ਘਰੇ ਜਾਵਾਂਗੇ, ਠੀਕ ਹੈ। ਅੱਜ ਅਸੀਂ ਐਂ ਬੱਚੇ ਤਾਂ ਨਹਾਏ ਨਹੀਂ ਹੈਗੇ, ਮੈਂ ਤਾਂ ਸਵੇਰੇ ਨਹਾ ਲਈ ਹਾਂ ਕਿਉਂਕਿ ਟੈਂਕੀ ਖਾਲੀ ਹੋ ਚੁੱਕੀ ਹੈ।
ਬੱਚੇ ਨਹਾਉਣ ਲੱਗੇ, ਲਾਈਟ ਬੰਦ।
ਹਾਂ, ਤਾਂ ਹੀ ਲਾਈਟ ਗਈ ਕਿ ਬੱਚਿਆਂ ਨੇ ਨਹਾਣਾ। ਜ਼ਿਆਦਾ ਬਰਫ਼ ਪਾਈ ਹੋ ਤੇ ਨਾ ਪੀ। ਤੇ ਚਲੋ ਜੀ, ਓਕੇ, ਬਾਏ ਬਾਏ ਜੀ ਸਾਰਿਆਂ ਨੂੰ, ਬਾਏ।
ਬਾਏ।
ਓਏ।